ਫਿਰ ਆਖਰ ਤੇ ਉਹਨੇ ਅੱਕ ਕੇ ਕਹਿ ਦਿੱਤਾ ਵੀ ਕਹਿੰਦੀ ਮੇਰੇ ਕੋਲ ਨਹੀਂ ਲਾਈਨਾਂ ਲੂਨਾਂ 'ਚ ਲੱਗ ਹੁੰਦਾ, ਵੀ ਜੋ ਮਰਜ਼ੀ ਕਰ ਲਓ, ਹੁਣ ਨਹੀਂ ਮੈਂ ਸੱਦਣਾ, ਹੈ ਨਾ। ਅਤੇ ਉਸ ਤੋਂ ਬਾਅਦ ਉਹਨੇ ਮੇਰਾ ਨੰਬਰ Block ਕਰਤਾ। ਉਹਦੇ ਘਰਦਿਆਂ ਨੂੰ ਵੀ ਆਪਾਂ ਕਿਹਾ, ਮੈਨੂੰ ਕਹਿੰਦੇ ਤੂੰ ਬੋਲਿਆ, ਮੈਂ ਫਰਸਟ੍ਰੇਟ ਹੋ ਗਿਆ ਸੀ, ਇੰਨੇ ਪੈਸੇ ਲੱਗੇ, 26 ਲੱਖ ਰੁਪਈਆ ਲੱਗ ਗਿਆ, ਵਿਆਹ ਦੇ ਪੈਸੇ ਅਲੱਗ ਲੱਗੇ ਆ, ਹੈ ਨਾ। ਅਤੇ ਉਹ ਜਦੋਂ ਉਹਦੇ ਘਰਦਿਆਂ ਨੂੰ ਕਿਹਾ, ਉਹ ਕਹਿੰਦੇ ਵੀ ਮੰਨਦੀ ਨਹੀਂ ਪਈ। ਜਿੱਦਣ ਮੇਰਾ ਵਿਆਹ ਹੋਇਆ ਸੀ, ਉਸ ਤੋਂ ਅਗਲੇ ਦਿਨ ਉਹ ਮੇਰੀ ਜਿਹੜੀ ਵਾਈਫ ਸੀਗੀ, ਉਹਦੇ ਫੋਨ 'ਤੇ ਮੈਸੇਜ ਕਿਸੇ ਮੁੰਡੇ ਦਾ ਆਇਆ ਸੀਗਾ, "What you did this fucking shit", ਹੈ ਨਾ, ਵੀ ਇਹ ਤੂੰ ਕੀ ਕੀਤਾ। ਅਤੇ ਉਹਨੂੰ ਮੈਂ ਉਦੋਂ ਚਲੋ ਉਦੋਂ ਸੌਰਟ ਆਊਟ ਕਰ ਲਿਆ। ਮੇਰੇ ਫਾਦਰ ਨੇ ਕਿਹਾ ਵੀ ਆਪਣੇ ਪੈਸੇ ਬਹੁਤ ਲੱਗੇ ਆ।
ਪ੍ਰਸ਼ਾਸਨ ਤੋਂ ਮੰਗ ਕਰਦੇ?
ਸਰ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਹੁਣ ਇਹ ਪਰਚਾ ਨਹੀਂ ਕੱਟਣ ਜੀ। ਜੇ ਕੋਈ ਬੰਦਾ ਮਰ ਗਿਆ, ਇਹ ਨਹੀਂ ਆ ਕੇ ਖੜ੍ਹੇ ਹੋ ਜਾਣਾ, ਹੈ ਨਾ। ਇਹਨਾਂ ਨੂੰ ਚਾਹੀਦਾ ਤੁਸੀਂ ਮਰਨ ਤੋਂ ਪਹਿਲਾਂ ਹੀ ਕੰਮ ਕੁੰਮ ਕਰ ਲਓ ਕੋਈ, ਹੈ ਨਾ, ਵੀ ਕੋਈ ਦੇਖੋ ਸਾਡਾ ਹਿਸਾਬ ਕਿਤਾਬ, ਸਾਨੂੰ ਇਨਸਾਫ ਦਿਵਾਓ, ਜਿੰਨੇ ਸਾਡੇ ਪੈਸੇ ਬਣਦੇ ਸਾਨੂੰ ਉਹ ਦਿਵਾਓ।
ਅਸੀਂ 20-20 ਰੁਪਏ ਦੀਆਂ ਚੀਜ਼ਾਂ ਲੈ ਕੇ ਖਾਣ ਡਏ ਹਾਂ। ਮੈਂ ਤਾਂ ਪੇ ਪੁੱਤ ਸਾਰੀ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ। ਸਾਡੇ ਤੋਂ ਕਿਸ਼ਤ ਹੀ ਨਹੀਂ ਪੂਰੀ ਹੋਣ ਡਈ। ਬਾਹਰ ਜਾ ਕੇ ਇਹ ਬਹਿ ਗਏ ਵਾ, ਇਹਨਾਂ ਦਾ ਮੁੰਡਾ ਵੀ ਆ, ਇਹਨੇ ਘਰ ਦੇ ਵਿੱਚ ਵੀ ਉਹ ਪੀਜੀ ਦੇ ਉੱਤੇ ਉੱਥੇ ਲਵਲੀ ਵਾਲਿਆਂ ਦੇ ਨਿਆਣੇ ਰੱਖੇ ਹੋਏ, 40-40 ਹਜ਼ਾਰ ਉਹ ਕਮਾਉਣ ਡਿਆ। ਮੁੰਡਾ ਇੰਗਲੈਂਡ ਬੈਠਾ ਆ, ਕੁੜੀ ਕੈਨੇਡਾ ਚਲ ਗਈ ਆ।
ਵਿਦੇਸ਼ ਗਈ ਲੜਕੀ ਨੇ ਕੀਤੀ ਧੋਖਾਧੜੀ, ਪਰਿਵਾਰ ਖਾ ਰਿਹਾ ਦਰ ਦਰ ਦੀਆਂ ਠੋਕਰਾਂ। ਅੱਜ ਪਰਿਵਾਰ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਕੀ ਇਹ ਪੂਰਾ ਮਾਮਲਾ, ਇਸ ਦਾ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਕੁਮਾਰ ਹੈ।
ਅੱਛਾ, ਇਹ ਅੱਜ ਤੁਸੀਂ ਪ੍ਰੈਸ ਵਾਰਤਾ ਕੀਤੀ ਹੈ, ਕੀ ਇਹ ਪੂਰਾ ਮਾਮਲਾ?
ਇਹ ਸਾਡੇ ਨਾਲ ਠੱਗੀ ਹੋਈ ਆ ਵੀ ਮੇਰਾ ਰਿਸ਼ਤਾ ਹੋਇਆ ਸੀ 2023 ਦੇ ਵਿੱਚ ਚਹੇੜੂ। ਮੇਰੇ ਡੈਡੀ ਦੇ ਫਰੈਂਡ ਨੇ ਇਹ ਰਿਸ਼ਤਾ ਕਰਾਇਆ ਸੀ ਆਪਣੀ ਮਾਸੀ ਦੀ ਕੁੜੀ ਨਾਲ, ਉਹ ਸ਼ਾਮ 84 ਦੇ ਆ। ਅਤੇ ਮੈਂ ਆਪਣੇ ਇੰਗਲੈਂਡ ਦੇ ਪੇਪਰ ਅਪਲਾਈ ਕੀਤੇ ਹੋਏ ਸੀਗੇ। ਉਹ ਮੇਰੇ ਜਿਹੜੇ ਡੈਡੀ ਦਾ ਫਰੈਂਡ ਸੀ ਮੋਹਨ ਲਾਲ ਸੋਨੂ, ਉਹ USA ਆ। ਉਹਨੇ ਇਹ ਕਿਹਾ ਵੀ ਉੱਥੇ ਕੋਈ ਸਕੋਪ ਹੈ ਨਹੀਂ ਗਾ, ਆਪਾਂ ਉਨੇ ਪੈਸਿਆਂ 'ਚ ਹੀ ਦੋਨਾਂ ਨੂੰ ਕੈਨੇਡਾ ਭੇਜ ਦਿੰਦੇ ਹਾਂ, ਉੱਥੇ PR chances ਵੀ ਵਧੀਆ, ਜੋਬ ਵੀ ਵਧੀਆ, ਪੇ ਰੇਟ ਸਾਰਾ ਕੁਝ ਵਧੀਆ। ਜਿੱਦਾਂ ਉਹਨਾਂ ਦੇ ਕਹਿਣ 'ਤੇ ਮੇਰੇ ਫਾਦਰ ਨੇ, ਕਿਉਂਕਿ ਵਧੀਆ ਫਰੈਂਡ ਸੀਗੇ, ਉਹਨਾਂ ਦੇ ਕਹਿਣ 'ਤੇ ਇਹਨਾਂ ਨੇ ਪੇਪਰ ਚੱਕ ਲਏ ਸੀ ਮੇਰੇ ਇੰਗਲੈਂਡ ਦੇ ਅਤੇ ਸਾਡਾ ਰਿਸ਼ਤਾ ਕਰਤਾ ਸੀ 11 ਜਨਵਰੀ 2023 ਨੂੰ। ਅਤੇ ਉਸ ਤੋਂ ਬਾਅਦ ਆਪਾਂ ਕੁੜੀ 'ਤੇ ਪੈਸੇ ਲਾ ਦਿੱਤੇ, ਉਹਨੇ IELTS ਕੀਤੀ ਸੀਗੀ ਅਤੇ ਉਹਨੂੰ ਬਾਹਰ ਭੇਜਤਾ। ਮਈ ਦੇ ਵਿੱਚ ਉਹਦਾ ਵੀਜ਼ਾ ਆ ਗਿਆ ਸੀ ਕੈਨੇਡਾ ਦਾ, ਉਹ ਉਸ ਇਨਟੇਕ 'ਚ ਬਾਹਰ ਚਲੀ ਗਈ। ਅਤੇ ਮੁੜ ਕੇ ਫਿਰ ਉਸ ਤੋਂ ਬਾਅਦ ਉਹ ਜਦੋਂ ਚਲ ਗਈ, ਉਹਨੇ ਫੋਨ ਫਾਨ ਘੱਟ ਕਰਤਾ। ਚਲੋ ਬਿਜੀ ਲਾਈਫ ਵੀ ਹੋ ਜਾਂਦੀ, ਇਹ ਵੀ ਮੰਨਦੇ ਹਾਂ, ਪਰ ਉਦੋਂ ਵੀ ਫੋਨ ਘੱਟ ਹੋ ਗਿਆ, ਗੱਲ ਕਰਨੀ ਘੱਟ ਹੋ ਗਈ ਸੀਗੀ। ਅਤੇ ਉਸ ਤੋਂ ਬਾਅਦ ਜਦੋਂ ਉਹਨੂੰ ਦਸੰਬਰ ਦੇ ਵਿੱਚ ਛੁੱਟੀਆਂ ਹੋਈਆਂ, ਉਦੋਂ ਵੀ ਨਹੀਂ ਆਈ ਵਿਆਹ ਕਰਾਉਣ। ਅਤੇ ਉਹਦੇ ਘਰਦਿਆਂ ਨੇ ਜ਼ੋਰ ਜ਼ੂਰ ਪਾ ਕੇ ਫਿਰ ਫਰਵਰੀ 17 ਨੂੰ ਸਾਡਾ 2024 'ਚ ਵਿਆਹ ਰੱਖਿਆ। ਅਤੇ ਉਸ ਤੋਂ ਬਾਅਦ ਸਾਡੇ ਮੈਰਿਜ ਹੋਈ, ਉਹ ਆਈ ਅਤੇ 15 ਕੁ ਦਿਨ ਮੇਰੇ ਕੋਲ ਰਹੀ।
ਅਸੀਂ ਵਧੀਆ ਸਾਰਾ ਕੁਝ ਸਪੈਂਡ ਕੀਤੀ ਲਾਈਫ ਆਪਣੀ, 15 ਦਿਨ ਜਿੰਨੇ ਸੀਗੇ। ਅਤੇ ਉਸ ਤੋਂ ਬਾਅਦ ਉਹ ਫੇਰ ਵਾਪਸ ਚਲ ਗਈ। 2 ਕੁ ਮਹੀਨੇ, 2-3 ਮਹੀਨੇ ਵਧੀਆ ਗੱਲ ਕੀਤੀ। ਜਦੋਂ ਮੇਰੇ ਏਜੰਟ ਨੇ ਮੈਨੂੰ ਗਾਈਡ ਕਰਨਾ ਸ਼ੁਰੂ ਕੀਤਾ ਵੀ ਆਪਣੇ, ਕਿਉਂਕਿ ਰੂਲ ਸਟ੍ਰਿਕਟ ਹੋ ਗਏ ਆ ਉੱਥੇ ਕੈਨੇਡਾ ਦੇ ਵੀ, ਅਤੇ ਵੀ ਆਪਣੀ ਵਾਈਫ ਨੂੰ ਕਹਿ ਆਪਣੇ ਉੱਧਰ ਕੈਨੇਡਾ 'ਚ ਆਪਣੇ ਡਾਕੂਮੈਂਟ ਕੈਲਗਰੀ ਕਾਰਡ 'ਤੇ ਕਾਲਜ ਦੇ ਵਿੱਚ ਬਈ ਮੈਰਿਡ ਸ਼ੋਅ ਕਰ ਲਾ, ਵੀ ਮੈਰਿਡ ਕਰਾ ਲਾ ਸਟੇਟਸ। ਪਹਿਲਾਂ ਸਿੰਗਲ ਹੁੰਦਾ ਨਾ, ਉਸ ਤੋਂ ਬਾਅਦ ਮੈਰਿਡ ਕਰਾ ਲਾ। ਜਦੋਂ ਮੈਂ ਉਹਨੂੰ ਕਹਿਣਾ ਸ਼ੁਰੂ ਕੀਤਾ, ਉਹਨੇ ਅਣਦੇਖੀ ਕਰਨੀ ਸ਼ੁਰੂ ਕਰਤੀ। 5-7 ਵਾਰ ਜਦੋਂ ਮੈਂ ਕਿਹਾ ਅਤੇ ਉਹਨੇ ਕੋਈ ਸਾਡੀ ਉਹ ਨਹੀਂ ਲਈ ਹੈਗੀ। ਫਿਰ ਆਖਰ 'ਤੇ ਉਹਨੇ ਅੱਕ ਕੇ ਕਹਿ ਦਿੱਤਾ ਵੀ ਕਹਿੰਦੀ ਮੇਰੇ ਕੋਲ ਨਹੀਂ ਲਾਈਨਾਂ ਲੂਨਾਂ 'ਚ ਲੱਗ ਹੁੰਦਾ, ਵੀ ਜੋ ਮਰਜ਼ੀ ਕਰ ਲਓ, ਹੁਣ ਨਹੀਂ ਮੈਂ ਸੱਦਣਾ, ਹੈ ਨਾ। ਅਤੇ ਉਸ ਤੋਂ ਬਾਅਦ ਉਹਨੇ ਮੇਰਾ ਨੰਬਰ Block ਕਰਤਾ। ਉਹਦੇ ਘਰਦਿਆਂ ਨੂੰ ਵੀ ਆਪਾਂ ਕਿਹਾ ਬਈ ਆਹ ਗੱਲਬਾਤ ਆ, ਹੈ ਨਾ। ਉਹ ਕਹਿੰਦੇ ਸਾਡੀ ਕੁੜੀ ਮੰਨਦੀ ਨਹੀਂ, ਦੇਖਦੇ ਹਾਂ ਜੇ ਵੋ। ਮੈਨੂੰ ਕਹਿੰਦੇ ਤੂੰ ਬੋਲਿਆ, ਮੈਂ ਫਰਸਟ੍ਰੇਟ ਹੋ ਗਿਆ ਸੀ, ਇੰਨੇ ਪੈਸੇ ਲੱਗੇ ਆ, 26 ਲੱਖ ਰੁਪਈਆ ਲੱਗ ਗਿਆ, ਵਿਆਹ ਦੇ ਪੈਸੇ ਅਲੱਗ ਲੱਗੇ ਆ, ਹੈ ਨਾ। ਅਤੇ ਉਹ ਜਦੋਂ ਉਹਦੇ ਘਰਦਿਆਂ ਨੂੰ ਕਿਹਾ, ਉਹ ਕਹਿੰਦੇ ਵੀ ਮੰਨਦੀ ਨਹੀਂ ਪਈ। ਵੀ ਆਪਾਂ ਵਿਚੋਲਿਆਂ ਨੂੰ ਕਿਹਾ, ਜਿਹੜੇ ਵਿਚੋਲੇ ਆ ਨਾ, ਉਹਨਾਂ ਨੂੰ ਕਿਹਾ, ਉਹਨੇ ਵੀ ਟਾਈਮ ਲੰਘਾ ਦਿੱਤਾ ਸਾਡਾ। ਵੀ ਆਪਾਂ SSP sir ਦੇ ਇੱਥੇ ਮਿਨੀ ਸੈਕਟਰੀ ਹੁਸ਼ਿਆਰਪੁਰ ਦਿੱਤੀ ਕੰਪਲੇਂਟ, ਅਤੇ ਉੱਥੇ ਜਦੋਂ ਕੰਪਲੇਂਟ ਦਿੱਤੀ, ਉਹਨੇ ਮਾਰਕ ਕੀਤੀ SPD sir Mukesh Kumar ਨੂੰ, ਅਤੇ ਉਹਨੇ ਮੁੜ ਕੇ ਸਾਡੇ ਬਿਆਨ ਬਿਊਨ ਲਏ। ਪਰ ਫਿਰ ਵੀ ਸਰ 4 ਮਹੀਨੇ ਹੋ ਗਏ ਸਾਡਾ, ਅਸੀਂ ਘੁੰਮੀ ਜਾਂਦੇ ਹਾਂ। ਆ ਪ੍ਰੈਸ ਕਾਨਫਰੰਸ ਤਾਂ ਹੀ ਕੀਤੀ ਆ ਵੀ ਸਾਡੀ ਕੋਈ ਹੱਲ ਨਹੀਂ ਹੋਇਆ ਹੈਗਾ।
ਅੱਛਾ, ਜਿਹੜਾ ਤੁਹਾਡਾ ਵਿਆਹ ਹੋਇਆ, ਉਹ ਕੀ ਲੜਕੀ ਨੂੰ ਬਾਹਰ ਭੇਜਣ ਤੇ ਜਦੋਂ ਭੇਜ ਦਿੱਤਾ ਉਸ ਤੋਂ ਬਾਅਦ ਹੋਇਆ ਜਾਂ ਪਹਿਲਾਂ ਹੋ ਗਿਆ?
ਬਾਅਦ 'ਚ ਹੋਇਆ ਵਿਆਹ, ਬਾਅਦ 'ਚ ਹੋਇਆ ਸਾਡਾ ਵਿਆਹ, ਬਾਅਦ 'ਚ ਹੋਇਆ। ਵੀ ਸਾਡਾ ਰਿਸ਼ਤਾ ਪਹਿਲਾਂ ਹੋ ਗਿਆ ਸੀ 2023 ਦੇ ਵਿੱਚ ਜਨਵਰੀ 'ਚ, ਵੀ ਉਹਦੇ ਪੇਪਰ ਲਾ ਦਿੱਤੇ ਸੀ, ਅਸੀਂ ਉਹਨੂੰ ਬਾਹਰ ਭੇਜਤਾ 2023 'ਚ ਮਈ ਦੇ ਵਿੱਚ, ਅਤੇ ਉਹ ਆਈ ਫਿਰ ਮੁੜ ਕੇ ਫਰਵਰੀ ਦੇ ਵਿੱਚ ਵਿਆਹ ਕਰਾਉਣ 2024 'ਚ। ਹਾਂਜੀ, ਉਹ ਫਿਰ ਲਗਭਗ ਸਾਲ ਖੰਡ ਹੀ ਹੋ ਗਿਆ ਸੀ, ਸਾਲ ਸਾਲ ਕੁ ਬਾਅਦ ਆਈ ਸੀ।
ਕਿੰਨੇ ਸਮੇਂ ਬਾਅਦ ਆਏ?
ਉਹ ਵੀ ਪ੍ਰੈਸ਼ਰ ਪਾ ਕੇ ਉਹਦੇ ਘਰਦਿਆਂ ਨੇ ਬੁਲਾਇਆ ਸੀਗਾ ਸਾਨੂੰ। ਉਹ ਬੰਦੇ ਦੱਸਦੇ ਸੀ ਉੱਧਰ ਵੀ ਇਹ ਆਉਂਦੀ ਨਹੀਂ ਪਈ ਸੀਗੀ, ਕਹਿੰਦੀ ਪੱਕੇ ਹੋ ਕੇ ਵਿਆਹ ਕਰਾਵਾਂਗੇ, ਇੱਦਾਂ ਕਰਦੀ ਸੀ। ਪਰ ਨਹੀਂ, ਸਾਡੇ ਪੈਸੇ ਬਹੁਤ ਲੱਗੇ ਹੋਏ ਸੀ ਨਾ ਅਸੀਂ।
ਕਿੰਨੇ ਕੁ ਪੈਸੇ ਹੁਣ ਤੱਕ ਜਿਹੜੇ ਲੱਗ ਚੁੱਕੇ ਆ?
ਸਰ 26 ਲੱਖ ਤਾਂ ਉਹੀ ਲੱਗ ਗਿਆ ਆ ਉਹਨੂੰ ਬਾਹਰ ਭੇਜਣ 'ਤੇ।
ਵਿਆਹ ਦੇ ਵਿੱਚ?
ਨਹੀਂ, ਵਿਆਹ ਦਾ 5-7 ਲੱਖ ਵਿਆਹ ਦਾ ਲੱਗ ਗਿਆ ਆ, ਹੈ ਨਾ। ਇਹ ਸਾਰਾ ਖਰਚਾ ਹੋਇਆ ਆਪਣਾ।
ਕੋਈ ਏਦਾਂ ਦਾ ਤਾਂ ਨਹੀਂ ਵੀ ਪਰ ਲੜਕੀ ਦੇ ਕੋਈ ਪਰਿਵਾਰ ਵੱਲੋਂ ਦਬਾਅ ਪਾਇਆ ਹੋਵੇ ਕਿ ਵਿਆਹ ਕਰਾਉਣਾ ਹੀ ਹੈ, ਜਾਂ ਕੋਈ ਇਸ ਤਰ੍ਹਾਂ ਦਾ ਕੋਈ ਪਰਿਵਾਰ ਵੱਲੋਂ ਇਲਜ਼ਾਮ ਲਗਾਇਆ ਹੋਵੇ ਕੋਈ?
ਨਹੀਂ, ਇਲਜ਼ਾਮ ਦਾ ਕੀ ਲਾਇਆ, ਉਹ ਵੀ ਆਪਣੀ ਕੁੜੀ ਦੀ ਸਾਈਡ ਲੈਣ ਲੱਗ ਪਿਆ ਨਾ, ਉਹਨਾਂ ਦੀ ਕੁੜੀ ਗਲਤ ਆ। ਜਿੱਦਣ ਮੇਰਾ ਵਿਆਹ ਹੋਇਆ ਸੀ, ਉਹ ਤੋਂ ਅਗਲੇ ਦਿਨ ਉਹ ਮੇਰੀ ਜਿਹੜੀ ਵਾਈਫ ਸੀਗੀ, ਉਹਦੇ ਫੋਨ 'ਤੇ ਮੈਸੇਜ ਕਿਸੇ ਮੁੰਡੇ ਦਾ ਆਇਆ ਸੀਗਾ, "What you did this fucking shit", ਹੈ ਨਾ, ਵੀ ਇਹ ਤੂੰ ਕੀ ਕੀਤਾ। ਅਤੇ ਉਹਨੂੰ ਮੈਂ ਉਦੋਂ ਚਲੋ ਉਦੋਂ ਸੌਰਟ ਆਊਟ ਕਰ ਲਿਆ। ਮੇਰੇ ਫਾਦਰ ਨੇ ਕਿਹਾ ਵੀ ਆਪਣੇ ਪੈਸੇ ਬਹੁਤ ਲੱਗੇ ਆ, ਹੈ ਨਾ, ਕਰਨ ਨੂੰ ਤਾਂ ਮੈਂ ਉਦੋਂ ਵੀ ਕਰ ਸਕਦਾ ਸੀ। ਮੈਂ ਕਿਹਾ ਚਲੋ ਚੇਂਜ ਹੋ ਜਾਂਦਾ ਹੁੰਦਾ। ਇਹਨੇ ਉਹ ਮੁੰਡੇ ਨੂੰ Block ਕਰਤਾ ਸੀਗਾ, ਹੈ ਨਾ।
ਕਿੰਨੇ ਬੰਦਿਆਂ ਤੇ ਹੁਣ ਜਿਹੜੀ ਤੁਸੀਂ ਕੰਪਲੇਂਟ ਦਿੱਤੀ ਹੈ, ਕਿੰਨੇ ਬੰਦੇ?
ਪੰਜ ਬੰਦਿਆਂ ਨੇ ਦਿੱਤੀ ਹੈ ਕੰਪਲੇਂਟ।
ਇਹ ਕੁੜੀ ਦੇ ਜਿਹੜੀ ਘਰ ਵਾਲੀ ਮੇਰੀ ਵਾਈਫ ਆ, ਉਹਦੇ ਬ੍ਰਦਰ ਤੇ ਸਾਹਿਲ, ਉਹਦੇ ਫਾਦਰ ਤੇ ਜੋਗਿੰਦਰਪਾਲ, ਉਹਦੀ ਮਦਰ ਸੁਖਵਿੰਦਰ ਕੌਰ, ਇੱਕ ਸ਼ਾਮ ਚੌਰਾਸੀ ਜਿਹਨੇ ਸਾਡਾ ਰਿਸ਼ਤਾ ਕੀਤਾ ਕਮਲਾ ਦੇਵੀ, ਉਹਦੇ ਤੇ ਕੰਪਲੇਂਟ ਦਿੱਤੀ ਆ, ਪਰ ਸਾਡਾ ਹੱਲ ਨਹੀਂ ਹੁੰਦਾ ਪਿਆ ਕੋਈ, ਪ੍ਰਸ਼ਾਸਨ ਨਹੀਂ ਕੁਛ ਵੀ ਕਰਦਾ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਹੁਣ ਇਹ ਪਰਚਾ ਨਹੀਂ ਕੱਟਣ ਜੀ, ਜੇ ਕੋਈ ਬੰਦਾ ਮਰ ਗਿਆ ਇਹ ਨਹੀਂ ਆ ਕੇ ਖੜੇ ਹੋ ਜਾਣਾ, ਹਨਾ। ਇਹਨਾਂ ਨੂੰ ਚਾਹੀਦਾ ਤੁਸੀਂ ਮਰਨ ਤੋਂ ਪਹਿਲਾਂ ਹੀ ਕੰਮ ਕੁੰਮ ਕਰ ਲਓ ਕੋਈ, ਹਨਾ, ਵੀ ਕੋਈ ਦੇਖੋ ਸਾਡਾ ਹਿਸਾਬ ਕਿਤਾਬ, ਸਾਨੂੰ ਇਨਸਾਫ ਦਿਵਾਓ, ਜਿੰਨੇ ਸਾਡੇ ਪੈਸੇ ਬਣਦੇ ਸਾਨੂੰ ਉਹ ਦਿਵਾਓ, ਹਨਾ।
ਕਿੰਨਾ ਚਿਰ ਹੋ ਗਿਆ ਕੰਪਲੇਂਟ ਦਿੱਤੀ?
ਉਹ 4 ਮਹੀਨੇ ਹੋ ਗਏ ਸਰ।
4 ਮਹੀਨੇ ਤੋਂ ਪੁਲਿਸ ਪ੍ਰਸ਼ਾਸਨ ਨੇ ਕੁਛ ਨਹੀਂ?
ਨਾ, ਕੁਛ ਵੀ ਨਹੀਂ ਕੀਤਾ ਜੀ। ਅਸੀਂ ਤਾਂ ਹੀ ਸਰ ਆਹ ਕੀਤਾ, ਜੇ ਉਹ ਸੁਣਦੇ ਹੁੰਦੇ ਫੇਰ ਆਪਾਂ ਕਾਹਤੇ ਆ ਮੀਡੀਆ 'ਚ ਖਬਰ ਦੇਣੀ ਸੀ ਨਾ।
ਅੱਛਾ, ਇੱਕ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਤੁਹਾਨੂੰ ਧਮਕੀਆਂ ਆ ਰਹੀਆਂ, ਕੌਣ ਕੌਣ ਧਮਕੀਆਂ ਦੇ ਰਿਹਾ?
ਧਮਕੀਆਂ, ਹਾਂ, ਧਮਕੀਆਂ ਜਿਹੜੀ ਸ਼ਾਮ ਚੌਰਾਸੀ ਦੀ ਹੈ ਨਾ ਕਮਲਾ ਦੇਵੀ, ਉਹ ਮੇਰੀ ਜਿਹੜੀ ਵਾਈਫ ਆ ਉਹਦੀ ਮਾਸੀ ਲੱਗਦੀ ਆ ਸਖੀ, ਉਹ ਉਹਨਾਂ ਵੱਲੋਂ ਧਮਕੀਆਂ ਦੇ ਰਹੀ ਆ ਵੀ ਜੇ ਉਹ ਤੁਸੀਂ ਇੱਦਾਂ ਨਾ ਕਰੋ ਵੀ ਪ੍ਰੈਸ਼ਰ ਨਾ ਪਾਓ, ਜੇ ਉਹ ਉਹਨਾਂ ਦਾ ਟੱਬਰ ਬਹੁਤ ਭਾਰਾ, ਤੁਹਾਡਾ ਲੱਭਣਾ ਕੁਛ ਨਹੀਂ, ਸਾਨੂੰ ਕਹਿ ਰਹੀ ਆ ਉਹ ਵੀ। ਫਿਰ ਆਪਾਂ ਇਸ ਕਰਕੇ ਤਾਂ ਦਰਖਾਸਤ ਦਿੱਤੀ, ਪਰ ਉੱਥੇ ਸੁਣੀ ਨਹੀਂ ਗਈ। ਉਹ ਬੰਦਾ ਹੈਗਾ ਮੰਗਲ ਕੁਮਾਰ ਜਿਹੜਾ, ਉਹਦਾ ਹਿਸਾਬ ਕਿਤਾਬ ਹੈਗਾ ਹੋਰ, ਉਹ ਉਹਦੇ ਜਰਾ ਲਿੰਕ ਹੈਗੇ ਆ ਵਧੀਆ, ਉਹਨੇ ਜੋ ਵੀ ਕੀਤਾ ਹੋਇਆ ਸਾਡੀ ਉਹਦੇ ਕਰਕੇ ਸਾਡੀ ਸੁਣੀ ਨਹੀਂ ਗਈ ਕਿਤੇ ਕਿਤੇ।
ਸੋ ਸਾਡੇ ਨਾਲ ਲੜਕੇ ਦੇ ਜਿਹੜੇ ਪਿਤਾ ਨੇ ਉਹ ਵੀ ਮੌਜੂਦ ਨੇ। ਸਰ, ਜਿਹੜਾ ਧਮਕੀਆਂ ਵਗੈਰਾ ਦਿੱਤਾ, ਕੋਈ ਕਿਸ ਤਰੀਕੇ ਦੀ ਪੈਸੇ ਦੀ ਵਗੈਰਾ ਦੀ ਹੋਰ ਤਾਂ ਨਹੀਂ ਮੰਗ ਕੀਤੀ ਜਾ ਰਹੀ ਤੁਹਾਡੇ ਕੋਲੋਂ?
ਪੈਸੇ ਸਾਨੂੰ ਹੁਣ ਇਹ ਜਿਹੜੀ ਵਿਚੋਲਣ ਸੀਗੀ, ਮੇਰੇ ਨਾਲ ਫੋਨ ਤੇ ਗੱਲ ਹੋਈ ਸੀਗੀ, ਉਹ ਕਹਿਣ ਲੱਗੀ ਕਿ ਕਹਿੰਦੀ 8 ਲੱਖ ਰੁਪਈਆ ਕਹਿੰਦੀ ਹੋਰ ਕਹਿੰਦੀ ਲੱਗਣਾ ਆ ਕੁੜੀ ਦੇ ਉੱਤੇ, ਤੇ ਕਹਿੰਦੀ ਉਹ ਤੁਸੀਂ ਪੁੱਛਗਿੱਛ ਕੀਤੀ ਕੁਛ? ਮੈਂ ਕਿਹਾ ਵੀ ਸਾਡੇ ਨੂੰ ਤਾਂ ਅਸੀਂ Block ਹੀ ਕਰਤਾ ਆ ਤੁਸੀਂ, ਜਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਤੁਹਾਡੀ ਹੋਈ, ਤੇ ਫਿਰ ਅਸੀਂ ਕਾਹਦਾ ਦੇਖੀਏ। ਮੈਂ ਕਿਹਾ ਨਾਲੇ ਕੁੜੀ ਤਾਂ ਹੋ ਗਈ ਵਾ ਆਪਣੇ ਪੂਰੀ ਹੋ ਗਿਆ ਵਾ, ਉਹਦੀ ਪੜ੍ਹਾਈ ਪੂਰੀ ਹੋ ਗਈ ਵਾ, ਉਹ ਤਾਂ ਵਰਕ ਪਰਮਿਟ ਤੇ ਆਉਣ ਵਾਲੀ, ਹੁਣ ਕਾਹਦੇ ਪੈਸੇ? ਉਹ ਸਾਡੇ ਤੋਂ ਹੋਰ ਪੈਸੇ ਠੱਗਣਾ ਚਾਹੁੰਦੇ ਸੀਗੇ। ਅਸੀਂ ਬਹੁਤ ਕਰਜ਼ਾਈ ਹੋਏ ਹਾਂ, ਅਸੀਂ 20-20 ਰੁਪਏ ਦੀਆਂ ਦੁਕਾਨੋਂ ਪੁੱਛ ਸਕਦੇ ਹਾਂ, ਅਸੀਂ 20-20 ਰੁਪਏ ਦੀਆਂ ਚੀਜ਼ਾਂ ਲੈ ਕੇ ਖਾਣ ਡਏ ਹਾਂ। ਮੈਂ ਤਾਂ ਪੇ ਪੁੱਤ ਸਾਰੀ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਹਾਂ, ਸਾਡੇ ਤੋਂ ਕਿਸ਼ਤ ਹੀ ਨਹੀਂ ਪੂਰੀ ਹੋਣ ਡਈ। ਬਾਹਰ ਜਾ ਕੇ ਇਹ ਬਹਿ ਗਏ ਵਾ, ਇਹਨਾਂ ਦਾ ਮੁੰਡਾ ਵੀ ਆ, ਇਹਨੇ ਘਰ ਦੇ ਵਿੱਚ ਵੀ ਉਹ ਪੀਜੀ ਦੇ ਉੱਤੇ ਉੱਥੇ ਲਵਲੀ ਵਾਲਿਆਂ ਦੇ ਨਿਆਣੇ ਰੱਖੇ ਹੋਏ, 40-40 ਹਜ਼ਾਰ ਉਹ ਕਮਾਉਣ ਡਿਆ, ਮੁੰਡਾ ਇੰਗਲੈਂਡ ਬੈਠਾ ਆ, ਕੁੜੀ ਕੈਨੇਡਾ ਚਲ ਗਈ ਆ। ਮੈਂ ਕਹਿੰਦਾ ਉਹ ਕੁੜੀ ਤੋਂ ਵੀ ਇੱਕ ਵਾਰੀ ਕਹਿੰਦਾ ਵੀ ਕੁੜੀ ਕਹਿੰਦੀ ਵੀ ਮੇਰੇ ਤੋਂ ਖਰਚ ਡੈਡੀ ਵੀ ਮੰਗਦਾ ਰਹਿੰਦਾ ਆ। ਮੈਂ ਤਾਂ ਕਹਿੰਦਾ ਐਦਾਂ ਦੇ ਮਾਂ ਪਿਓ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਆ ਸ਼ਰਮ ਦੇ ਨਾਲ, ਜਿਹੜੀ ਧੀਆਂ ਦੀ ਕਮਾਈ ਖਾਂਦੇ ਆ, ਦੂਸਰੇ ਦੇ ਪੈਸਿਆਂ ਤੇ ਘੱਲ ਕੇ ਕਮਾਈ ਆਪ ਖਾਣ ਡਏ ਆ, ਇਹਨਾਂ ਨੂੰ ਡੁੱਬ ਕੇ ਮਰਨਾ ਚਾਹੀਦਾ ਆ।
ਲੜਕੀ ਕਿੱਥੇ ਦੀ ਹੈ ਔਰ ਤੁਸੀਂ ਕਿੱਥੇ ਰਹਿੰਦੇ ਹੋ?
ਸਾਡਾ ਪਿੰਡ ਪੰਡੋਰੀ ਮਹਿਤਮਾ ਆ ਹੁਸ਼ਿਆਰਪੁਰ ਦੇ ਵਿੱਚ, ਇਹਨਾਂ ਦਾ ਚਹੇੜੂ ਆ ਫਗਵਾੜਾ ਕਪੂਰਥਲੇ ਦੇ ਵਿੱਚ ਨਜ਼ਦੀਕ ਫਗਵਾੜਾ ਆ। ਹਾਂਜੀ।
ਸੋ ਤੁਸੀਂ ਗੱਲਬਾਤ ਸੁਣੀ ਹੈ, ਕਾਫੀ ਲੰਬਾ ਸਮੇਂ ਤੋਂ ਇਹ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਦੇ ਧੱਕੇ ਖਾ ਰਹੇ ਨੇ, ਪਰੰਤੂ ਜਿਹੜਾ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ ਹੈ ਔਰ ਅੱਜ ਉਹਨਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ ਔਰ ਇਸ ਤੋਂ ਬਾਅਦ ਕੀ ਕੁਝ ਜਿਹੜਾ ਇਹ ਅਗਲੀ ਕਾਰਵਾਈ ਕਰਨਗੇ, ਇਹ ਆਉਣ ਵਾਲਾ ਸਮਾਂ ਦੱਸੇਗਾ, ਜਾਂ ਪੁਲਿਸ ਪ੍ਰਸ਼ਾਸਨ ਕੀ ਇਹਨਾਂ ਦੀ ਸੁਣਦਾ ਹੈ ਜਾਂ ਨਹੀਂ। ਸਾਡਾ ਵੀ ਇਹੀ ਖਬਰ ਕਰਨ ਦਾ ਮਕਸਦ ਹੈ ਕਿ ਜਿਹੜਾ ਇਹਨਾਂ ਨੂੰ ਇਨਸਾਫ ਮਿਲ ਸਕੇ। ਕੈਮਰਾ ਪਰਸਨ ਕਰਨ ਦੇ ਨਾਲ ਦੀਪਕ ਲਾਖਾ, Rozana Spokesman ਦੇ ਲਈ।